ਹਾਂਜੀ ਦੋਸਤੋ, ਇਹ ਵੀਡੀਓ ਸਭ ਦੇ ਲਈ ਹੈ। ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਹੈਗੀ ਉਹ ਵੀ ਦੇਖ ਸਕਦੇ ਆ ਤੇ ਜਿਨ੍ਹਾਂ ਨੂੰ ਸਮੱਸਿਆ ਨਹੀਂ ਹੈ ਉਹ ਵੀ ਦੇਖ ਸਕਦੇ ਆ। ਬਹੁਤ ਕੰਮ ਆਉਣ ਵਾਲੀ ਵੀਡੀਓ ਹੈ, ਕਿਉਂਕਿ ਪੇਟ ਦੀ ਸਮੱਸਿਆ ਤੋਂ ਲੋਕ ਬਹੁਤ ਪਰੇਸ਼ਾਨ ਹੈ। ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਆ, ਤਰ੍ਹਾਂ ਤਰ੍ਹਾਂ ਦੇ ਆਪਾਂ ਪ੍ਰੋਡਕਟ ਖਾ ਲੈਂਦੇ ਆ, ਤਰ੍ਹਾਂ ਤਰ੍ਹਾਂ ਦੇ ਆਪਾਂ ਟੈਸਟ ਕਰਾ ਲੈਂਦੇ ਆ, ਲੇਕਿਨ ਕੁਝ ਨਹੀਂ ਆਉਂਦਾ। ਹਰ ਇੱਕ ਡਾਕਟਰ ਦਵਾਈਆਂ ਦੇ ਕੇ ਆਪਾਂ ਨੂੰ ਤੋਰ ਦਿੰਦਾ ਹੈ, ਲੇਕਿਨ ਆਪਾਂ ਲਗਾਤਾਰ ਦਵਾਈਆਂ ਖਾਂਦੇ ਹਾਂ। ਕੋਈ ਦਸ ਸਾਲ ਖਾਈ ਜਾਂਦਾ, ਕਿਸੇ ਨੂੰ ਦੋ ਸਾਲ ਹੋ ਗਏ, ਕਿਸੇ ਨੂੰ ਚਾਰ ਸਾਲ ਹੋ ਗਏ, ਲੇਕਿਨ ਫਰਕ ਨਹੀਂ ਪੈਂਦਾ। ਸੋ ਦੋਸਤੋ, ਜੇਕਰ ਪੇਟ ਦੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਨਲਿਆਂ ਦੀ ਪ੍ਰੋਬਲਮ ਆ ਰਹੀ ਹੈ, ਧਰਨ ਦੀ ਪ੍ਰੋਬਲਮ ਆ ਰਹੀ ਹੈ, ਤਾਂ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਦਵਾਈਆਂ ਖਾਣੀਆਂ ਬੰਦ ਕਰ ਦਿਓ, ਨਹੀਂ ਤਾਂ ਤੁਹਾਡੀ ਸਮੱਸਿਆ ਹੋਰ ਵੱਧ ਜਾਣੀ ਹੈ। ਇਹ ਸਮੱਸਿਆ ਪੇਟ ਦੀ ਜਿਹੜੀ ਹੁੰਦੀ ਹੈ, ਪੇਟ ਹੀ ਤੁਹਾਡਾ ਤੁਹਾਡਾ ਸਰੀਰ ਹੀ ਤੁਹਾਨੂੰ ਠੀਕ ਕਰੂਗਾ, ਇਹਦੀ ਕੋਈ ਦਵਾਈ ਨਹੀਂ ਬਣੀ। ਦੋਸਤੋ, ਜੇਕਰ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਹੋ ਬਿਨਾਂ ਦਵਾਈਆਂ, ਬਿਨਾਂ ਮਸ਼ੀਨਾਂ ਤੋਂ, ਅਪਾਇੰਟਮੈਂਟ ਕਰਵਾ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਹਿਲੀ ਵਾਰ ਆਏ, ਫੋਲੋ ਤੇ ਸੇਵ ਕਰਕੇ ਰੱਖ ਲਿਓ, ਭੁੱਲ ਨਾ ਜਾਇਓ। ਧੰਨਵਾਦ, thank you.